ਭਾਬੀ ਨੇ ਦਿਓਰ ਨਾਲ ਕੀਤਾ ਗਲਤ ਕੰਮ, ਫਿਰ ਕਰਤਾ ਅਜਿਹਾ ਕਾਰਾ, ਸੁਣ ਕੰਬ ਜਾਵੇਗੀ ਰੂਹ। ਦਰਅਸਲ ਖੇਮਕਰਨ ਦੇ ਭਿੱਖੀਵਿੰਡ 'ਚ ਭਾਬੀ ਨੇ ਆਪਣੇ ਡਰਾਈਵਰ ਦਿਓਰ ਦਾ ਕਤਲ ਕਰ ਦਿੱਤਾ ਹੈ। ਦਰਅਸਲ ਔਰਤ ਦੇ ਪੁੱਤਰ ਤੇ ਉਸਦੇ ਦੋਸਤਾਂ ਨੇ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਮ੍ਰਿਤਕ ਦੀ ਪਛਾਣ ਟਰੱਕ ਡਰਾਈਵਰ ਸਤਨਾਮ ਸਿੰਘ ਦੇ ਰੂਪ 'ਚ ਹੋਈ ਹੈ। ਡਰਾਈਵਰ ਸਤਨਾਮ ਸਿੰਘ ਦੇ ਆਪਣੇ ਭਾਬੀ ਨਾਲ ਨਾਜਾਇਜ਼ ਸੰਬੰਧ ਸਨ, ਜੋ ਕਿ ਕਤਲ ਦਾ ਕਾਰਨ ਬਣੇ। ਕਤਲ ਦੀ ਮਾਸਟਰਮਾਈਂਡ ਭਾਬੀ ਨੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ। ਜਦੋਂ ਪੁਲਿਸ ਨੂੰ ਇਸ ਮਾਮਲੇ 'ਚ ਔਰਤ ਤੇ ਸ਼ੱਕ ਹੋਇਆ ਤਾਂ ਉਹਨਾਂ ਨੇ ਉਸ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ, ਜਿਸ ਉਸਨੇ ਆਪਣਾ ਗੁਨਾਹ ਕਬੂਲ ਕਰ ਲਿਆ।
ਇਹਦੇ 'ਚ ਕੱਲ੍ਹ ਇੱਕ ਸਵੇਰੇ ਇਤਲਾਹ ਮਿਲੀ ਸੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਇਤਲਾਹ ਦੇ ਉੱਤੇ ਜਦੋਂ ਮੌਕੇ 'ਤੇ SHO ਤੇ DSP ਸਾਹਿਬ ਜਾਂਦੇ ਆ, ਉੱਥੇ ਮੌਕਾ ਦੇਖਦੇ ਆ, ਮੌਕੇ ਤੋਂ ਜਿਹੜਾ ਪਤਾ ਕਰਦੇ ਆ ਤਾਂ ਉੱਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ, ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ, ਉਹਦੀ ਭਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਇਹ ਸਾਡੇ ਘਰੇ ਰਾਤੀ 12 ਵਜੇ ਦੇ ਕਰੀਬ 4-5 ਬੰਦੇ ਆਉਂਦੇ ਆ ਔਰ ਦਾਤਰ ਔਰ ਪਿਸਟਲ ਵਗੈਰਾ ਦੇ ਨਾਲ ਮੁਸੱਲਾ ਸੀਗੇ। ਉਹਨਾਂ ਨੇ ਆਉਂਦੇ ਹੀ ਮਾਰਕੁੱਟ ਸ਼ੁਰੂ ਕਰਤੀ ਔਰ ਇਹ ਉੱਚੀ ਉੱਚੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ 'ਤੇ ਲਈ ਫਿਰਦਾ, ਚੰਗੇ ਭਲੇ ਅਸੀਂ ਖਾਨਦਾਨੀ ਬੰਦੇ ਆ ਤਾਂ ਤੂੰ ਸਾਡੀ ਕੁੜੀ ਲਈ ਫਿਰਦਾ। ਤੇ ਉਹ ਮਾਰ ਕੇ, ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ, ਉਹਨਾਂ ਲੈ ਗਏ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਤੇ ਬਾਹਰ ਜਾ ਕੇ ਮਾਰਤਾ। ਉਹਦੀ ਡੈੱਡ ਬੋਡੀ ਘਰ ਤੋਂ 200-400 ਮੀਟਰ 'ਤੇ ਮਿਲੀ। ਉਹਦੀ ਜੋ ਉਹਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੁਮਰੇ ਦੇਖੇ, ਤਾਂ ਉਹਦੇ 'ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵੱਲ ਅਤੇ ਉਹਦੇ ਮੁੰਡੇ ਵੱਲ ਗਈ। ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਛ ਦੱਸਤਾ ਵੀ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਾਲੁਕਾਤ ਸੀਗੇ, ਆਪਣੇ ਦਿਓਰ ਨਾਲ ਅਤੇ ਇੱਕ ਹੋਰ ਬੰਦੇ ਨਾਲ ਤਾਲੁਕਾਤ ਸੀਗੇ। ਤਾਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਅਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਬਜੀਤ ਸਿੰਘ ਹੈਗਾ, ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੇ ਦਿਓਰ ਨਾਲ ਵੀ ਇਹ ਰਹਿੰਦੀ ਹੈ, ਜਦੋਂ ਕਿ ਉਹਦੇ ਵੀ ਨਜਾਇਜ਼ ਸੰਬੰਧ ਸੀ। ਤਾਂ ਇਹਨਾਂ ਨੇ ਜਿਹੜੀ ਹੈ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ, ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ, 4, 5, 6 ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਨਾਮ ਦਾ ਔਰ ਸਟੋਰੀ ਇਹ ਬਣਾਤੀ ਵੀ ਗੁੰਮਰਾਹ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਵਡ ਸੀਗਾ, ਉਹਨਾਂ ਨੇ ਆ ਕੇ ਮਾਰਤਾ।
ਅਜੇ
ਟੋਟਲ ਕਿੰਨੇ ਜਣਿਆਂ ਤੇ ਪਰਚਾ ਦਰਜ ਹੋਇਆ ਅੱਜ?
ਟੋਟਲ ਪਰਚਾ 6 ਜਣੇ ਜੀ।
ਕਿੰਨੇ ਕਾਬੂ ਕੀਤੇ ਗਏ ਹੁਣ ਤੱਕ?
ਛੇ ਜਣੇ।
ਹੁਣ ਤੱਕ ਤਾਂ ਜੀ ਇਹ ਮੁੰਡਾ ਅਤੇ ਉਹਦੀ ਮਾਂ ਦੋ ਜਣੇ।
ਕੋਈ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਕੋਈ?
1 ਤਰੀਕ ਤੱਕ, 1 ਮਾਰਚ ਤੱਕ ਪੁਲਿਸ ਰਿਮਾਂਡ 'ਤੇ।
ਸਰ, ਇਹ ਜਿਹੜਾ ਮੁੰਡਾ ਹੈ ਉਹਦਾ ਮਤਲਬ ਫਾਦਰ ਹੀ ਸੀ ਜਿਹਨੇ ਮਾਰਿਆ?
ਨਹੀਂ, ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ।
ਜੀ।
ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜਾਇਜ਼ ਸੰਬੰਧ ਸੀਗੇ ਇਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗੇ। ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸੰਬੰਧ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਬਜੀਤ ਸਿੰਘ, ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦਿਓਰ ਨਾਲ ਵੀ ਹੈ। ਤਾਂ ਉਸ ਕਰਕੇ ਇਹਨਾਂ ਦੀ ਆਪਸ 'ਚ ਖਹਿਬਾਜ਼ੀ 'ਚ ਉਹਦਾ ਜਿਹੜਾ
ਆਪਸ। ਠੀਕ।
Subscribe to One India channel and never miss an update.